ਸਤਿ ਸ਼੍ਰੀ ਅਕਾਲ, ਜਸ ਟੀਵੀ ਵੇਖਣ ਵਾਲੇ ਸਾਡੇ ਸਾਰੇ ਦਰਸ਼ਕਾਂ ਦਾ ਮੈਂ ਜਸਮੀਤ ਕੌਰ ਸਵਾਗਤ ਕਰਦੀ ਹਾਂ। ਲੈ ਕੇ ਹਾਜ਼ਰ ਹਾਂ ਅੱਜ ਦੀ ਖਾਸ ਖਬਰ ਜੋ ਜੁੜੀ ਹੋਈ ਹੈ ਜੀ ਮੌਸਮ ਦੇ ਨਾਲ। ਸੋ ਤੁਹਾਡੇ ਇਲਾਕੇ ਦੇ ਮੌਸਮ ਦੇ ਮਿਜਾਜ਼ ਕਿਹੋ ਜਿਹੇ ਨੇ, ਇਹ ਵੀ ਤੁਸੀਂ ਕਮੈਂਟਾਂ ਦੇ ਵਿੱਚ ਦੱਸਣਾ ਨਾ ਭੁੱਲਣਾ, ਕਿਉਂਕਿ ਜੋ ਅਸੀਂ ਖਬਰ ਨੂੰ ਲੈ ਕੇ ਅਪਡੇਟ ਲੈ ਕੇ ਆਏ ਹਾਂ ਉਹ ਇਸ ਜਿਹੀ ਹੈ ਕਿ ਅਗਲੇ ਕੁਝ ਦਿਨਾਂ ਦੇ ਵਿੱਚ ਪੰਜਾਬ ਭਰ ਦੇ ਵਿੱਚ ਮੀਂਹ ਪੈ ਸਕਦਾ ਹੈ, ਠੰਡ ਕੁਝ ਜ਼ੋਰ ਫੜ ਸਕਦੀ ਹੈ। ਜੇਕਰ ਇਹਨਾਂ 3 ਦਿਨਾਂ ਦੀ ਗੱਲ ਕਰੀਏ ਤਾਂ ਸੰਘਣੀ ਧੁੰਦ ਜ਼ਰੂਰ ਪਏਗੀ, ਟੈਂਪਰੇਚਰ ਦੇ ਵਿੱਚ ਕੁਝ ਵਾਧਾ ਹੋਏਗਾ, ਟੈਂਪਰੇਚਰ ਆਮ ਦੇ ਨੇੜੇ ਪਹੁੰਚ ਜਾਏਗਾ, ਭਾਵ ਕਿ ਸਰਦੀ ਘਟੇਗੀ ਪਰ ਧੁੰਦ ਦਾ ਪ੍ਰਕੋਪ ਲਗਾਤਾਰ ਜਾਰੀ ਰਹੇਗਾ। ਜੇਕਰ ਗੱਲ ਪਿਛਲੇ ਦਿਨਾਂ ਦੇ ਟੈਂਪਰੇਚਰ ਦੀ ਕਰੀਏ ਤਾਂ ਸੂਬੇ ਦੇ ਬਹੁਤੇ ਹਿੱਸੇ ਬਹੁਤ ਜ਼ਿਆਦਾ ਠੰਡੇ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਫਰੀਦਕੋਟ ਅਤੇ ਬਠਿੰਡਾ ਬੇਹੱਦ ਠੰਡੇ ਗਿਣੇ ਗਏ ਨੇ, ਜਿਨ੍ਹਾਂ ਦੇ ਵਿੱਚ ਟੈਂਪਰੇਚਰ ਬਹੁਤ ਘੱਟ ਰਿਹਾ ਹੈ ਅਤੇ ਮੀਂਹ ਪਏਗਾ। 18, 19 ਅਤੇ 21 ਤਰੀਕ ਨੂੰ ਸੂਬੇ ਦੇ ਵਿੱਚ ਜ਼ਬਰਦਸਤ ਬਾਰਿਸ਼ ਦੇ ਆਸਾਰ ਮੰਨੇ ਜਾ ਰਹੇ ਨੇ। ਇਸ ਤੋਂ ਇਲਾਵਾ 22 ਅਤੇ 23 ਤਰੀਕ ਨੂੰ ਮੌਸਮ ਖੁਸ਼ਕ ਰਹਿਣ ਦੀ ਸੰਭਾਵਨਾ ਵੀ ਜਤਾਈ ਜਾ ਰਹੀ ਹੈ। ਸੋ ਜੇਕਰ ਮੀਂਹ ਪੈ ਜਾਂਦਾ ਹੈ ਤਾਂ ਇਹ ਮੀਂਹ ਫਸਲਾਂ ਦੇ ਲਈ ਘਿਓ ਵਾਂਗ ਸਾਬਤ ਹੋਵੇਗਾ ਤੇ ਕੁਝ ਫਸਲਾਂ ਦੇ ਲਈ, ਕੁਝ ਸਬਜ਼ੀਆਂ ਦੇ ਲਈ ਨੁਕਸਾਨਦਾਇਕ ਵੀ ਸਾਬਤ ਹੋਵੇਗਾ। ਮੀਂਹ ਦੀ ਪੇਸ਼ੀਨਗੋਈ ਮੌਸਮ ਵਿਭਾਗ ਦੇ ਵੱਲੋਂ ਕੀਤੀ ਗਈ ਹੈ, ਕਿਉਂਕਿ ਬੜੇ ਵੱਡੀ ਗਿਣਤੀ ਦੇ ਵਿੱਚ ਲੋਕ ਕਹਿ ਰਹੇ ਸੀ ਕਿ ਇਸ ਵਾਰ ਸਰਦੀਆਂ ਤਾਂ ਸ਼ੁਰੂ ਹੋ ਗਈਆਂ ਨੇ ਪਰ ਜ਼ਬਰਦਸਤ ਬਾਰਿਸ਼ ਨਹੀਂ ਹੋਈ ਹੈ। ਪਰ ਇਸ ਬਾਰਿਸ਼ ਤੋਂ ਬਾਅਦ ਮੌਸਮ ਕਿਵੇਂ ਦਾ ਰਹੇਗਾ, ਇਹ ਵੇਖਣਾ ਹੋਏਗਾ। ਫਿਲਹਾਲ ਇਸ ਨੂੰ ਲੈ ਕੇ ਕੁਝ ਵੀ ਅਨੁਮਾਨ ਹੈ ਜਿਹੜਾ ਨਹੀਂ ਲਗਾਇਆ ਗਿਆ ਹੈ, ਪਰ ਹਾਂ, ਆਉਂਦੇ ਹਫ਼ਤੇ ਦੇ ਵਿੱਚ ਮੀਂਹ ਪੈਣ ਦੀਆਂ ਸੰਭਾਵਨਾਵਾਂ ਜ਼ਰੂਰ ਨੇ। ਕੁਝ ਹਿੱਸਿਆਂ ਦੇ ਵਿੱਚ ਹਲਕੀ ਬਾਰਿਸ਼ ਹੋਏਗੀ, ਕੁਝ ਹਿੱਸਿਆਂ ਦੇ ਵਿੱਚ ਦਰਮਿਆਨੀ ਤੋਂ ਭਾਰੀ, ਜਦਕਿ ਕੁਝ ਹਿੱਸਿਆਂ ਦੇ ਵਿੱਚ ਬਹੁਤ ਹੀ ਭਾਰੀ ਬਾਰਿਸ਼ ਹੋਣ ਦੀ ਪੇਸ਼ੀਨਗੋਈ ਮੌਸਮ ਵਿਭਾਗ ਦੇ ਵੱਲੋਂ ਕੀਤੀ ਗਈ ਹੈ।